Every word you say, oh, tear us apart. No. Oh, baby, I would rather be dead. Hey, you're the best.
Issue, ਆਪਾਂ ਕਿੱਥੇ ਆਏ ਹੋਏ ਆ?
Port Colborne.
Port Colborne, ਹਨਾ?
Canal Days Fair.
ਆਓ, ਇੱਥੇ ਵੀ ਨਾਇਗਰਾ ਵਾਂਗੂ ਤਿੰਨ ਦਿਨ ਦਾ ਫੈਸਟੀਵਲ ਆ ਤੇ ਨਾਇਗਰਾ ਚਾਰ ਦਿਨ ਦਾ।
ਚਾਰ ਦਿਨਾਂ ਦਾ।
ਅੱਜ ਲਾਸਟ ਡੇ ਆ।
ਉਹ ਬਫਲੋ ਬਫਲੋ ਫਾਇਰ ਵਾਲਿਆਂ ਦਾ ਉਹ ਆ ship.
Ship, okay.
Buffalo Fire Department U S A ਤੋਂ ਆਇਆ ਹੋਇਆ, ਹਰ ਸਾਲ ਆਉਂਦਾ ਇਹ।
ਹਰ ਸਾਲ ਆਉਂਦਾ। ਇੱਥੇ ਇੰਨਾ ਘੈਂਟ ਮਾਹੌਲ ਆ, ਤੁਸੀਂ ਆਸੇ-ਪਾਸੇ ਦੇਖੋ। ਤੁਹਾਨੂੰ ਇੱਥੇ ਸਾਰੇ ਪਾਸੇ ਗੋਰੇ ਹੀ ਦਿਖਣਗੇ। ਬਾਹਲਾ ਭਰਿਆ ਪਿਆ ਕੰਮ ਯਾਰ ਇਹਦਾ। Very nice. ਇੱਥੇ ਵੀ ਫਾਇਰ ਵਰਕਸ ਹੋਊਗਾ ਹੁਣੇ, ਚੱਲੂਗੇ ਪਟਾਕੇ ਪੂਰੇ ਸਿਰਾ ਨਾਇਗਰਾ ਵਾਂਗੂ। ਦੇਖੋ ਤੁਸੀਂ, ਇਹ ਸਾਰੇ ਲੋਕ ਇੱਥੇ ਕਿਨਾਰਿਆਂ ਤੇ ਬੈਠ ਗਏ ਆ। ਇੱਥੇ ਚੱਲਣੇ ਪੂਰੇ ਸਿਰਾ ਪਟਾਕੇ। ਇੱਥੇ ਪੰਜਾਬੀ ਤਾਂ ਬਿਲਕੁਲ ਹੀ ਹੈ ਨਹੀਂ ਗੇ, ਬਸ ਮੇਰੇ ਵਰਗੇ ਹੀ ਆਏ ਹੋਏ ਆ ਦੋ ਚਾਰ। ਬਹੁਤ ਮਾਹੌਲ ਆਤਾ, ਪਾਰਟੀ, ਰੈਸਟੋਰੈਂਟ, ਫੁੱਲ ਮਾਹੌਲ ਪੂਰਾ ਅੱਤ ਸੀਰੀਅਸਲੀ। ਹੁਣ ਆਪਾਂ ਉਦੋਂ ਥੋੜਾ ਰਿਕਾਰਡ ਕਰਾਂਗੇ ਜਦੋਂ ਪਟਾਕੇ ਸ਼ੁਰੂ ਹੋਏ। ਧੰਨਵਾਦ। ਇਹ ਸੇਮ ਲਾਈਕ that ਮੇਲਾ, ਜਿਵੇਂ ਆਪਣੇ ਮੇਲਾ ਹੁੰਦਾ, ਵੇਖੋ ਇਹ ਵੀ ਇਹ ਗੋਰਿਆਂ ਦਾ ਮੇਲਾ ਵਾ ਤੇ ਐਦਾਂ ਦੀਆਂ ਚੀਜ਼ਾਂ ਇਹਨਾਂ ਕੋਲ ਮਿਲਦੀਆਂ, ਬੱਚੇ ਚੱਕੀ ਫਿਰਦੇ ਆ, ਸੋਹਣੀਆਂ ਚੀਜ਼ਾਂ ਨੇ। ਤੇ ਸਿਰਾ ਮਾਹੌਲ ਆ, ਸਿਰਾ ਮਾਹੌਲ, ਸਿਰਾ। ਚਾਰੇ ਪਾਸੇ ਮੇਲੇ ਵਾਲਾ ਮਾਹੌਲ ਆ। ਆਸੇ ਪਾਸੇ ਸਟਾਲਸ ਲੱਗੀਆਂ ਹੋਈਆਂ ਨੇ ਅਲੱਗ-ਅਲੱਗ, ਆਪਾਂ ਤੁਰੇ ਜਾਂਦੇ ਆ। ਸੇਮ ਸੇਮ ਮੇਲੇ ਵਾਲੀ ਫੀਲਿੰਗ ਆ, ਬਸ ਲੋਕ ਗੋਰੇ ਆ। ਲਓ ਜੀ, ਇੱਕ ਸ਼ਿਪ ਆਈ ਆ, ਐਮਪਾਇਰ ਸੈਂਡੀ
ਨਾਮ ਹੈ ਇਹਦਾ, ਟੂਰਿਸਟ ਸ਼ਿਪ ਆ ਇਹ।
ਇਹ ਪੱਚੀ ਤੀਹ ਟਾਵਰ ਤੇ ਜਾ ਸਕਦੇ ਆ।
ਓਕੇ, ਤੇ ਜਾਣਾ ਕਿੱਥੇ ਆਪਾਂ ਇਹਦੇ ਤੇ?
ਇੱਥੇ ਹੀ ਲੱਗੂਗੀ ਇਹ ਬਸ, ਇੱਥੇ ਲੇਕ ਐਰੀ ਚ ਘੁਮਾ ਕੇ ਵਾਪਸੀ ਲੈ ਆਊ ਇੱਥੇ।
ਓਕੇ, ਆ ਜਾ ਅੱਗੇ।
ਘੰਟੇ ਡੇਢ ਘੰਟੇ ਦੀ ਡਰਾਈਵ ਤੇ।
ਲੈ ਯਾਰ, ਬਹੁਤ ਹੀ ਘੈਂਟ ਮਾਹੌਲ ਆ। ਨਾਈਟ, ਰਾਤ ਦਾ ਮੇਲਾ, ਨਾਈਟ ਦਾ ਮਾਹੌਲ। ਹੁਣੇ ਥੋੜੇ ਟਾਈਮ ਨੂੰ ਚੱਲਣਗੇ ਪਟਾਕੇ। ਗੋਰਿਆਂ ਦਾ ਤਾਂ ਹੜ੍ਹ ਹੀ ਆਇਆ ਪਿਆ ਇੱਥੇ ਹਨਾ, ਇਕੱਠੇ ਹੋਏ ਫਿਰਦੇ ਸਾਰੇ।
ਆ ਜਾਓ ਪੁੱਤ।
ਕਿਆ ਬਾਤਾਂ, ਕਿਆ ਬਾਤਾਂ। ਕਈਆਂ ਦੇ ਜਵਾਕਾਂ ਦੇ ਵੀ ਮੂੰਹ ਤੇ ਮਾਸਕ ਲਾਇਆ ਹੋਇਆ ਤੇ ਮਤਲਬ ਚਾਰੇ ਪਾਸੇ ਲਾਈਟਿੰਗ ਕਰਕੇ ਉਹਨਾਂ ਕਲੀਅਰ ਨਹੀਂ ਦਿਖ ਰਿਹਾ ਸ਼ਾਇਦ, ਬਟ ਫੇਰ ਵੀ ਬਹੁਤ ਗੁੱਡ ਆ, ਟੂ ਗੁੱਡ ਆ ਮਾਹੌਲ, ਬਹੁਤ ਘੈਂਟ। ਥੋੜੀ ਦੇਰ ਨੂੰ ਬਹੁਤ ਐਵੇਂ ਦੇ ਸ਼ੋਅ ਹੋ ਰਹੇ ਆ ਸਾਹਮਣੇ ਤੇ ਉਹ ਬਹੁਤ ਵੱਡੀ ਸ਼ਿਪ ਖੜੀ ਹੋਈ ਆ, ਸ਼ਿਪ ਆ ਸਾਹਮਣੇ, ਲਾਈਟਿੰਗ ਪੈ ਰਹੀ ਕਰਕੇ ਕਲੀਅਰ ਨਹੀਂ ਦਿਖ ਰਹੀ, ਅਦਰਵਾਈਜ਼ ਬਹੁਤ ਹੀ ਟੂ ਗੁੱਡ ਮਾਹੌਲ ਇੱਥੇ। ਇਹ ਵੀ ਇੱਕ ਮੇਲੇ ਦਾ ਹੀ ਹਿੱਸਾ ਉਹਦੇ ਚੋਂ, ਇਹ ਆਪਾਂ ਜ਼ਿਆਦਾ ਰਿਕਾਰਡ ਨਹੀਂ ਕਰਾਂਗੇ। ਇਹਨਾਂ ਦਾ ਮਿਊਜ਼ਿਕ ਆ, ਪੂਰਾ ਅੱਤ ਮਾਹੌਲ ਆ।
Movie stars by the end of the
ਕਿਆ ਮਾਹੌਲ ਆ।
Gimme, gimme, gimme a man after midnight. Won't somebody help me chase the shadow?
ਨਾ ਤੁਹਾਨੂੰ ਇਹ ਆਪਣੇ ਮਕੈਨਿਕ ਇਹ ਚੀਜ਼ ਨੋਟ ਕਰ ਸਕਦੇ ਆ, ਐਡਾ ਕੀ ਜਨਰੇਟਰ ਆ ਤੇ ਬਹੁਤ ਸਾਇਲੈਂਟ ਆ। ਤੇ ਇਹਦੇ ਉੱਪਰ ਹੀ ਨਾ ਇਹਨਾਂ ਨੇ ਕੀ ਕੀਤਾ, ਇਹਨੂੰ ਕਿਤੋਂ ਕੋਈ ਤਾਰ ਨਹੀਂ ਗੀ, ਕੋਈ ਕੁਛ ਨਹੀਂ, ਬਸ ਇੱਕ ਜਨਰੇਟਰ ਲਿਆ ਕੇ ਇੱਥੇ ਖੜਾਤਾ। ਇਹਦੇ ਉੱਪਰ ਹੀ ਇਦਾਂ ਲਾਈਟਾਂ ਲੱਗੀਆਂ, ਸਟਰੀਟ ਲਾਈਟਾਂ, ਬਹੁਤ ਘੈਂਟ ਲਾਈਟਾਂ, ਇਹ ਤਿੰਨ ਚਾਰ ਹੀ ਲੱਗੀਆਂ ਇੱਥੇ ਤੇ ਕਾਫੀ ਚਾਨਣਾ। ਦੇਖੋ ਇੰਨਾ ਰੋਸ਼ਨੀ ਇਹਦੀ ਕੀਤੀ ਹੋਈ ਆ। ਜੇ ਕਿਸੇ ਨੇ ਆਪਣੇ ਮਕੈਨਿਕ ਵੀਰ ਭਰਾ ਨੇ ਇਹ ਕੋਈ ਬਣਾਉਣਾ ਹੋਵੇ ਤਾਂ ਬਣਾ ਸਕਦਾ। ਬਾਕੀ ਮਾਹੌਲ ਇੱਥੇ ਆਤਾ ਪੂਰਾ। ਜ਼ਿਆਦਾਤਰ ਟੀਨੇਜਰ ਬੱਚੇ ਤੇ ਨੌਜਵਾਨ ਮੁੰਡੇ ਕੁੜੀਆਂ ਗੋਰਿਆਂ ਦੇ ਆਏ ਹੋਏ ਇੱਥੇ, ਪੂਰੇ ਅੱਤ ਕਰਾਈ ਜਾਂਦੇ ਆ, ਪਰ ਇਹਨਾਂ ਦੇ ਨਾਲ ਵੱਡੇ ਵੀ ਉਵੇਂ ਦੇ ਹੀ ਬਿਹੇਵ ਕਰਦੇ ਆ। ਆਹ ਦੇਖੋ ਇੱਥੇ ਆ ਪਾਸਿਆਂ ਤੇ ਸਾਰੇ ਨੱਚੀ ਟੱਪੀ ਜਾਂਦੇ ਆ, ਵੱਡੇ ਬੰਦੇ ਵੀ, ਬਜ਼ੁਰਗ ਵੀ ਪੂਰਾ ਇੰਜੋਏ ਕਰਦੇ ਆ। ਆ ਮੈਂ ਹੁਣ ਇੱਧਰਲੇ ਪਾਸੇ ਆ ਗਿਆ ਥੋੜਾ ਭੀੜ ਤੋਂ ਬਾਹਰ। ਜਿਹੜੀ ਸਾਈਡ ਪਟਾਕੇ ਚੱਲਣੇ ਉਧਰ ਭੀੜ ਬਹੁਤ ਆ, ਬਹੁਤ ਜਨਤਾ, ਉੱਥੇ ਦਾ ਦੀਂਦਾ ਕੁਛ ਨਹੀਂ, ਉੱਥੇ ਰਾਹ ਨਹੀਂ ਲਾਉ ਮਿਲਦਾ ਲੰਘਣ ਨੂੰ। ਆਹ ਦੇਖੋ ਗੋਰੇ ਕਿੱਡੇ ਕਿਊਟ ਜਵਾਕ ਆ।
ਉੱਡੀ ਜਾਂਦੇ ਸਾਰੇ ਜਣੇ। ਮਿੰਟ ਪੰਜ ਹੀ ਰੁਕ ਜਾਓ, ਉਧਰ ਸਾਰੇ ਜਣੇ ਇਕੱਠੇ ਹੋ ਚੁੱਕੇ ਆ ਤੇ ਮੈਂ ਵੀ ਇੱਧਰ ਹੀ ਚੱਲਿਆ। ਬਸ ਜਸਟ ਪੰਜ ਮਿੰਟ। ਤੇ ਬਹੁਤ ਹੀ ਘੈਂਟ ਮਾਹੌਲ, ਚੀਕਾਂ ਵੀ ਮਾਰਨਗੇ ਗੋਰੇ, ਹੱਥ ਕਰਾਉਣਗੇ, ਬਹੁਤ ਘੈਂਟ ਮਾਹੌਲ ਆ ਇੱਧਰ। ਕਾਫੀ ਅੱਗੇ ਆ ਚੁੱਕੇ ਆ। ਬੀਅਰ ਤੋਂ ਬਿਨਾਂ ਤਾਂ ਕੋਈ ਗੱਲ ਨਹੀਂ ਕਰਦਾ ਹਨਾ ਇਸ਼ੂ ਇੱਥੇ?
ਕਿਵੇਂ?
ਬੀਅਰ ਤੋਂ ਬਿਨਾਂ ਤਾਂ ਕੋਈ ਗੱਲ ਨਹੀਂ ਕਰਦਾ ਇੱਥੇ।
ਪਾਣੀ ਥਾਂ ਬੀਅਰ ਪੀਂਦੇ ਇਹ।
ਪਾਣੀ ਦੀ ਥਾਂ ਬੀਅਰ ਚੱਲ ਰਹੀ ਅੱਜ ਕੱਲ੍ਹ। ਤੱਤਾ ਕੰਮ। ਇੱਥੇ ਪਟਾਕੇ ਚੱਲਣਗੇ। ਆ ਵੇ ਸ਼ੁਰੂਆਤੀ ਹੋ ਗਿਆ ਕੰਮ। ਮੇਰੇ ਪਿੱਛੇ ਪਿੱਛੇ ਹੀ ਇੱਕ ਹੋਰ ਕਿਹੜੀ ਆ ਰਹੀ ਬੋਟ। ਚਲਾਓ ਵੀ ਪਟਾਕੇ ਹੁਣ ਯਾਰ, ਮੈਂ ਵੇਟ ਕਰੀ ਜਾਂਦਾ। ਤੁਸੀਂ ਦਸ ਵਜੇ ਦਾ ਟਾਈਮ ਦਿੱਤਾ ਸੀ ਮੈਨੂੰ।
ਦਸ ਵਜੇ ਭਾਈ, ਹੁਣ ਸਾਨੂੰ ਕੀ ਪਤਾ। ਕੋਈ ਨਹੀਂ, ਕਰਦੇ ਆ ਫੋਨ ਉਹਨਾਂ ਨੂੰ। ਬਸ ਚਾਰ ਹੋ ਗਿਆ ਚੱਕ।
ਓਵੇ ਓਵੇ ਓਵੇ, ਇਹ ਇੱਥੇ ਰੱਖ, ਆਉਣ ਦੇ ਆਉਣ ਦੇ ਆਉਣ ਦੇ, ਕਰੀ ਜਾਂਦਾ ਮੈਂ ਯਾਦ। ਵਾਹ ਯਾਰ, ਆਪਣੇ Diwali ਤੇ ਕਿੰਨਾ ਖੁਸ਼ ਹੁੰਦੇ ਹੋਣਗੇ ਹਨਾ ਇਹ ਇੱਥੇ ਹੁਣ ਪਟਾਕੇ।
ਸਹੀ ਗੱਲ ਆ, ਇੱਥੇ ਇੰਨਾ ਕੁਝ ਹੋ ਰਿਹਾ।
ਇਹ ਤਾਂ ਕਹਿੰਦੇ ਹੋਣਗੇ ਭੈਣ ਤੁਸੀਂ ਤਾਂ ਕਮਾਲ ਹੀ ਕਰਾ ਦਿੰਦੇ, ਸਾਰਾ ਦੇਸ਼ ਹੀ ਪਟਾਕੇ ਚਲਾ ਰਿਹਾ ਹੈ।
ਇਹਨਾਂ ਨੇ ਅੱਕ ਵੀ ਜਾਣਾ ਧੂਆਂ ਧੂਆਂ ਦੇਖ ਕੇ। ਉਰੇ ਚੱਲਦੇ ਆ ਸਕਾਈ ਸ਼ਾਟ, ਉੱਥੇ ਚੱਲਦੇ ਮੁਰਗੇ ਬੰਬ ਜਦੋਂ ਚੱਲਣਾ ਤੇ ਧੂਆਂ ਦੇਖ ਕੇ ਇਹਨਾਂ ਨੇ ਅੱਕ ਜਾਣਾ।
ਸਹੀ ਗੱਲ ਆ। ਦੇਖਿਓ ਹੁਣ ਇਹ ਰੌਲਾ ਪਾਉਣਗੇ ਇੱਥੇ ਪੂਰੇ ਜਾਣੇ, ਪੂਰੇ ਗੋਰੇ। ਕਹਿਣਗੇ, ਉਹ ਇੱਕ ਪਟਾਕਾ ਚੱਲਿਆ, ਕਹਿੰਦੀ "Oh my God, what a beautiful view." ਇਹ ਨਹੀਂ ਮੈਂ ਮੈਂ ਕਿਹਾ ਇੰਡੀਆ ਦਾ ਪਤੰਦਰ ਸਿਰਾ ਕਰਾ ਦਿੰਦੇ ਹਨਾ। ਓ ਵਾਓ, ਆਹ ਸੋਹਣੀ ਹਨਾ।
ਹੂੰ।
ਉਧਰ ਦੇਖ ਕਿੰਨੀ ਸੋਹਣੀ ਲੱਗਦੀ ਅੱਖਾਂ 'ਚ, ਕੈਮਰੇ 'ਚ ਤਾਂ ਉਨੀ ਵਿਊ ਸੋਹਣਾ ਜਿਹਾ।
ਲਾਈਟਿੰਗ ਕੀਤੀ ਹੋਈ ਆ ਸੋਹਣੀ।
ਹਾਂ, ਲਾਈਟਿੰਗ ਬਹੁਤ ਵਧੀਆ ਆ ਰਹੀ।
ਪਰੇਡ ਕਰ।
ਆਵੇ ਸਾਰਿਆਂ ਨੇ ਇਹਦੇ ਬਾਰੇ ਉਹ ਕਰਤਾ, ਸੋਹਣੀ ਲੱਗੀ ਸਾਰਿਆਂ ਨੂੰ। ਓਹੋ, ਬਲਰ ਹੋ ਗਿਆ ਉੱਤੇ। ਤਾਰੀਆਂ ਛੱਡਤੀਆਂ ਸਾਰਿਆਂ ਨੇ। ਸ਼ੁਰੂਆਤ ਹੋ ਚੁੱਕੀ ਆ। ਓਏ ਹੋਏ ਹੋਏ, ਪਟਾਕੇ ਜ਼ੋਰ ਵਾਲੇ ਬਹੁਤ ਆ ਸੁਣਨ ਜੀ। ਓਏ ਤੇਰੀ, ਓ ਮਾਈ ਗॉड, ਸ਼ੁਰੂ ਹੋ ਚੁੱਕਿਆ ਕੰਮ। ਜ਼ੋਰ ਵਾਲੇ ਬਹੁਤ ਬਈ, ਖਤਰਨਾਕ। ਰੋਕ ਤੇ ਹੁਣ ਚੱਲ ਪਏ ਆ ਕਾਫੀ। ਹਾਂ ਹਾਂ ਹਾਂ, ਕਿਆ ਬਾਤ! ਓ ਮਾਈ ਗॉड, ਬਿਊਟੀਫੁਲ। ਆ ਵਧੀਆ, ਉੱਪਰ ਵੀ ਇੱਧਰ ਵੀ ਆਹ ਸੋਹਣੇ ਸੀ। ਆ ਆ ਇਹ ਸੋਹਣੇ ਆ। ਪਰ ਇਹ ਐਦਾਂ ਵੀ ਇਹ ਅਸਮਾਨ ਪੂਰਾ ਭਰ ਦਿੰਦੇ ਆ, ਬੜਾ ਹੀ ਕਲੀਅਰ ਵਿਊ ਆ ਇਹਨਾਂ ਦਾ। ਬਹੁਤ ਸੋਹਣੇ ਲੱਗਦੇ ਆ ਅੱਖਾਂ ਨਾਲ ਸਿੱਧਾ ਦੇਖ ਕੇ। ਕੈਮਰੇ 'ਚ ਉਹ ਸ਼ਾਇਦ ਵਿਊ ਨਾ ਆਉਂਦਾ ਹੋਵੇ, ਪਰ ਆਹ ਦੇਖੋ, ਪੂਰਾ ਅਸਮਾਨ ਚਮਕਾ ਜੇ ਦਿੰਦੇ ਆ ਪੂਰੇ ਨੇਰੇ 'ਚ। ਹੂੰ ਵਾਹ ਵਾਹ ਵਾਹ, ਠੀਕ ਆ ਠੀਕ ਆ, ਆਉਣ ਦੇ ਆਉਣ ਦੇ ਆਉਣ ਦੇ ਆਉਣ ਦੇ ਆਉਣ ਦੇ। ਕਿਆ ਬਾਤ! ਓ ਵਾਹ, ਕਿਆ ਬਾਤ! ਓ ਆ ਜਿਹਦੇ ਤੇ ਲੋਕ ਬਾਹਲਾ ਰਿਐਕਟ ਕਰਦੇ, ਉਹ ਪੂਰਾ ਅਸਮਾਨ ਭਰ ਦਿੰਦਾ ਅਸਲ 'ਚ, ਤਾਂ ਕਰਕੇ ਉੱਤੇ ਰਿਐਕਟ ਹੋ ਜਾਂਦਾ ਸਾਰਿਆਂ ਦਾ। ਆਹ ਦੇਖੋ, ਆਹ ਦੇਖੋ, ਵਾਹ, ਉਹ ਦੇਖੋ ਕਿੰਨੀ ਘੈਂਟ ਚੀਜ਼ ਬਣੀ। ਵੀਡੀਓ ਬੜੀ ਲੰਬੀ ਹੋ ਰਹੀ ਆ, ਹਾਏ ਓ ਰੱਬਾ, ਛੇਤੀ ਚਲਾ ਦੇ ਜਿੰਨੇ ਚਲਾਉਣੇ ਇਹਨੂੰ ਕਹੇ। ਆਹ ਦੇਖੋ, ਆਹ ਦੇਖੋ, ਆਹ ਅਲੱਗ ਟਾਈਪ ਦੇ ਆ। ਓ ਓ ਆ ਬਿਊਟੀਫੁਲ ਸੀ, ਨਾਲ ਆਵਾਜ਼ ਵੀ ਕੀਤੀ ਬੜੀ ਘੈਂਟ। ਓਹੋ, ਬਿਊਟੀਫੁਲ। ਇਹ ਲਾਸਟ ਹੀ ਹੈ ਵਲੌਗ ਦਾ, ਕਿਉਂਕਿ ਇਹੀ ਇਹਦਾ ਲਾਸਟ ਸਮਾਪਤੀ ਵਾਲਾ ਪਾਰਟ ਆ। ਓ ਸੋ ਓ ਮਾਈ ਗॉड, ਕਿਆ ਬਾਤ! ਤੇ ਜਿੱਥੇ ਵਲੌਗ ਖਤਮ ਹੋ ਗਿਆ, ਸਮਝ ਲਓ ਦੀ ਐਂਡ ਆ। ਇਹੀ ਮਾਹੌਲ ਆ ਲਾਸਟ ਵਾਲਾ।
ਆਹ ਦੇਖੋ ਭਰਤਾ ਸਮਾਨ, ਡਨ, ਲਾਸਟ ਹੀ ਸੀਗਾ ਇਹ। ਸਾਰਿਆਂ ਨੇ ਤਾੜੀਆਂ ਖੜਕੀਆਂ। ਉਹ ਫੇਰ ਆ ਗਿਆ। ਆਹ ਤੇਰਾ ਆਹ ਵਾ ਲਾਸਟ ਵਾਲਾ। ਓ ਵਾਹ, ਉਹ ਤੇਰੀ ਭਲੀ ਹੋ ਜੇ। ਆਏ ਹੁਣ ਇੱਥੇ ਰੱਖ, ਹੁਣ ਪੂਰਾ ਭਰ ਦੇਣਾ ਸਮਾਨ। ਓ ਵਾਓ, ਆਹ ਦੇਖੋ ਗੱਲਬਾਤ ਆ। ਲਓ ਜੀ, ਓਏ ਫੇਰ ਚਲਾ ਦੇ ਹੈਂ, ਜਦੋਂ ਹੀ ਵਾਓ ਜੀ ਕਰਦੇ ਉਦੋਂ ਹੀ ਫੇਰ ਚਲਾ ਦਿੰਦੇ। ਹੁਣ ਇੰਨਾ ਢੰਗ ਨਾਲ ਚਲਾਉਣ ਨਹੀਂ ਦਿੰਦੇ। ਓ ਉਹ ਕਿਆ ਬਾਤ ਹੈ, ਉਹ ਕਿਆ ਬਾਤ ਹੈ ਬ్రో, ਹੁਣ ਕੱਢ ਦੀ ਕਸਰ ਇਹਨੇ। ਕਿਆ ਬਾਤ। ਏ ਆ ਉਹ ਹਟਦੇ ਹੀ ਨਹੀਂ ਹੁਣ ਚਲਾਉਣੋਂ, ਬਸ ਕਰੋ। ਓ ਮਾਈ ਗॉड, ਓ ਵਾਓ ਬਈ, ਅੱਖਾਂ ਨਾਲ ਸਿੱਧੀਆਂ ਨਾਲ ਤਾਂ ਬਾਹਲਾ ਹੀ ਸਿਰਾ ਮਾਹੌਲ ਆ। ਓਏ ਹੋਏ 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 ਹੋਏ, ਗੱਲਬਾਤ, ਭਰਤਾ ਸਮਾਨ ਜਿਹਾ ਇਹਨਾਂ ਨੇ, ਲਾਈਟ ਵੀ ਫਿੱਕੀ ਲਾਤੀ। ਓ ਓ ਓ ਭਰਾਵਾ ਖਤਰਨਾਕ।
ਇਹ ਤਾਂ ਵਾਕਿਆ ਹੀ ਬਹੁਤ ਖਤਰਨਾਕ ਮਾਹੌਲ ਸੀਗਾ, ਬਹੁਤ ਮਾਹੌਲ ਖਤਰਨਾਕ। ਲਓ ਬਈ, ਇੱਥੋਂ ਦੇਖੋ, ਇਹਦੇ ਕੰਢੇ ਤੇ ਪੂਰਾ ਮੇਲਾ ਸੀ ਇਹ। ਪਟਾਕਿਆਂ ਤੋਂ ਬਾਅਦ ਹੁਣ ਸਾਰਾ ਮੇਲਾ ਜਿਹੜਾ ਉਹ ਕਲੀਅਰ ਹੋ ਗਿਆ। ਇੱਧਰ ਉਹ ਸਟੇਜ ਲੱਗੀ ਸੀ ਜਿਹਦੇ ਅੱਗੇ ਮਿਊਜ਼ਿਕ ਚੱਲ ਰਿਹਾ ਸੀ, ਅੱਗੇ ਉਹ ਦਿਖਾਇਆ ਸੀ ਆਪਾਂ ਪਹਿਲਾਂ ਵੀ। ਤੇ ਆਹ ਪੂਰਾ ਘੈਂਟ ਮਾਹੌਲ ਇੱਥੇ, ਅੱਤ ਗੱਲਬਾਤ। ਇਹ ਹੈ ਜੀ ਪੋਰਟ ਕੋਲਬਰਨ ਤੇ ਇੱਥੇ ਚੱਲੇ ਸੀ ਫਾਇਰਵਰਕਸ ਹੋਏ ਸੀ ਸਾਰੇ ਤੇ ਬਹੁਤ ਹੀ ਅੱਤ ਮਾਹੌਲ ਸੀਗਾ। ਹੁਣ ਸਾਰੇ ਆਪ ਹੋ ਲਏ ਆਪਣੇ ਆਪਣੇ ਘਰਾਂ ਵੱਲ ਨੂੰ ਤੇ ਆਪਾਂ ਵੀ ਨਾਲ ਹੀ ਹੋ ਲਈਏ। ਟਾਈਮ ਹੋ ਗਿਆ ਵਾ ਇਸ ਟਾਈਮ ਤਕਰੀਬਨ ਦਸ ਸੈਂਤੀ, ਇੱਥੋਂ ਦੇ ਦਸ ਸੈਂਤੀ ਹੋ ਗਏ ਆ। ਚਲੋ ਜੀ ਚੱਲੀਏ, ਬਾਏ ਬਾਏ ਗਾਇਸ।